ਸਤਿ ਸ੍ਰੀ ਅਕਾਲ ਬਾਈ, ਸਹੌਲੀ ਪਹੁੰਚੇ ਆ ਬੱਕਰੀਆਂ ਦੀ ਮੰਡੀ ਤੇ ਸਰਪੰਚ ਸਾਹਿਬ ਖੜੇ ਨੇ।
ਨਿੰਮੇ ਮੰਗ। ਸਤਿ ਸ੍ਰੀ ਅਕਾਲ ਬਾਈ।
ਇਹਨਾਂ ਤੋਂ ਪੁੱਛਦੇ ਆ ਪ੍ਰਬੰਧਾਂ ਬਾਰੇ। ਹੁਣ ਜਿਵੇਂ ਗਰਮੀ ਆ ਗਈ ਨਾ, ਵੀ ਗਰਮੀ ਦੇ ਵਿੱਚ ਕੀ ਕੀ ਪ੍ਰਬੰਧ ਮਿਲਣਗੇ ਬੱਕਰੀਆਂ ਵਾਲਿਆਂ ਨੂੰ ਤੇ ਵਪਾਰੀਆਂ ਨੂੰ, ਦੱਸਿਓ ਬਾਈ।
ਬਾਈ ਜੀ, ਪਹਿਲਾਂ ਤਾਂ ਟੈਂਕਰ 'ਚ ਬਰਫ਼ ਪਾ ਕੇ ਅੱਜ 1 ਕੁਆਂਟਲ ਬਰਫ਼ ਦੀ ਧਰਤੀ ਇੱਕ।
ਅੱਛਾ,
ਹਾਂ, ਦੇਖ ਲਓ ਬਾਈ, ਠੰਡਾ ਪਾਣੀ ਆ।
ਹੁਣ ਤਾਂ ਪਾਣੀ ਖੁਰ ਗਈ ਹੋ ਬਰਫ ਨਾ ਬਾਈ।
ਹਾਂ, ਲੰਗਰ ਦਾ ਬਾਈ ਆ ਪਰੌਂਠੇ ਚੱਲਦੇ ਰਹੇ ਨੇ, ਚਾਹ ਨਾਲ ਪਰੌਂਠੇ।
ਤੇ ਲੰਗਰ ਲੂੰਗਰ ਦਾ ਪ੍ਰਬੰਧ ਫਿਰ? ਅੱਛਾ, ਚਾਹ ਨਾਲ ਪਰੌਂਠਾ ਚੱਲਦਾ ਹੈ, ਦੇਸੀ ਘਿਓ ਦਾ
ਦੇਸੀ ਘਿਓ ਦਾ ਨਹੀਂ ਬਾਈ, ਚੱਲ ਤਾਂ ਫਾਰਮ ਦਾ ਹੀ ਰਿਹਾ।
ਫਾਰਮ।
ਹਾਂ ਨਾ, ਆਪਾਂ ਐਵੇਂ ਕਿਉਂ ਝੂਠ ਵਾਲਾ ਕੰਮ ਕੋਈ ਨਹੀਂ ਕਰਨਾ ਵੀ ਜਿਹੜਾ ਦੁੱਖ ਦੇਵੇ ਆਪਾਂ ਨੂੰ।
ਠੀਕ ਆ, ਹਾਂ
ਚਾਰਾ ਨਾਲ ਪਰੌਂਠੇ ਚੱਲ ਰਹੇ ਨੇ, ਚਾਹ ਦਾ ਲੰਗਰ ਆ, ਵੀ ਕੋਈ ਵੀਰ ਐ ਲਾ ਲਓ ਪਾਲੀ ਵਪਾਰੀ ਕਿਸੇ ਤਰ੍ਹਾਂ ਦਾ ਵੀ ਭੁੱਖਾ ਨਾ ਰਹੇ।
ਠੀਕ ਆ, ਠੀਕ ਆ। ਤੇ ਆਹ ਤੰਬੂ ਲਾਤੇ ਨਾ ਮੰਡੀ ਦਾ, ਦੇਖ ਕੇ ਹੀ ਆਪਾਂ ਕੀ ਕੀ ਆਇਆ ਮੰਡੀ ਦੇ ਵਿੱਚ। ਤੇ ਆਹ ਤੰਬੂ ਕਿੱਥੋਂ ਲਿਆਂਦੇ ਸਰਪੰਚ?
ਬਾਈ ਇਹ ਦਿੱਲੀੋਂ ਲਿਆਇਆ।
ਦਿੱਲੀ ਤੋਂ ਹੈ।
ਹਾਂ ਹਾਂ, ਮੰਜੇ ਲਿਆਇਆ ਬਾਈ ਬੈਠਣ ਵਾਸਤੇ,
ਸਪੈਸ਼ਲ ਬੱਕਰੀਆਂ ਦੇ ਵੀ ਬੈਠਣ ਵਾਸਤੇ ਮੰਜਿਆਂ ਦਾ ਪ੍ਰਬੰਧ, ਛਾਂ ਖਾਤਰ ਤੰਬੂਆਂ ਦਾ।
50-60 ਮੰਜੇ ਲਿਆਇਆ ਬਾਈ।
50-60।
ਹਾਂ ਹਾਂ, ਉਹ ਦੇਖੋ ਉਹ ਲਿਆਇਆ ਬਾਈ, ਉਹ ਲੰਗਰ ਵਾਸਤੇ ਜੇ ਕਿ ਜਿਵੇਂ ਕਿਸੇ ਨੇ ਸਟਾਲ ਲਾਉਣੀ ਆ, ਉਹ ਟੇਬਲ ਵੀ ਲਿਆਤੇ ਨੇ ਬਾਈ।
ਤੇ ਬਾਕੀ ਆ ਖੁੱਲਣੀਆਂ ਵੀ ਹੁੰਦੀਆਂ ਨੇ ਹੈ ਇੱਥੇ ਆਉਂਦੀਆਂ ਨੇ। ਅੱਛਾ, ਟੇਬਲ ਵੀ ਹੈਗੇ ਆ, ਠੀਕ ਹੈ।
ਹਾਂ,
ਤੇ ਬਾਕੀ ਆ ਮਾਲ ਤਾਂ ਤੁਸੀਂ ਦੇਖ ਹੀ ਸਕਦੇ ਹੋ ਬਾਈ, ਵਧੀਆ ਗਿਣਤੀ ਦੇ ਵਿੱਚ ਆਉਂਦਾ। ਤੇ ਆਹ ਖੋਲਣੀਆਂ ਖੁੱਲਣੀਆਂ ਵੀ ਹੁੰਦੀਆਂ ਨੇ। ਤੇ ਇੱਧਰ ਆ ਬੈਠ।
ਆਹ ਦੇਖ ਲਓ ਬਾਈ, ਜੇ ਕਿਸੇ ਨੇ ਰਿਲੈਕਸ ਹੋਣਾ। ਕੀ ਹਾਲ ਆ ਵੀਰੇ?
ਹਾਂ,
ਹੋਰ ਪੁੱਤ ਕਬੂਤਰ ਨਹੀਂ ਲਿਆਏ? ਕਿੱਥੇ ਨੇ?
ਕਬੂਤਰ ਠੀਕ ਆ।
ਆਹ ਕਬੂਤਰ ਦਿਖਾ ਬਾਈ।
ਕਬੂਤਰ ਤਾਂ ਇੱਕ ਹੈ।
ਕੌਣ ਆ? ਦਿਖਾਏ ਤਾਂ ਹੈ ਨਹੀਂ ਤੁਸੀਂ ਮੈਨੂੰ।
ਅੱਛਾ, ਲੈ ਗਏ, ਵਿਕ ਗਏ,
ਹਾਂ, ਸਤਿ ਸ੍ਰੀ ਅਕਾਲ ਬਾਈ।
ਇੱਕ ਰਹਿ ਗਿਆ। ਸਰਪੰਚ ਹੈਗਾ ਸ਼ੌਂਕ ਤੈਨੂੰ ਕਬੂਤਰਾਂ ਦਾ?
ਹਾਂ, ਮੇਰਾ ਆਪਦੇ ਰੱਖੇ ਹੋਏ ਨੇ ਬਾਈ।
ਕਬੂਤਰ
ਹਾਂ, ਇਹ ਕੀ ਆ ਬਾਈ?
ਕਿਹੜੇ ਉੱਡਣ ਵਾਲੇ ਰੱਖੇ ਹੋਏ ਨੇ?
ਹੈਂ, ਇਹਦਾ ਬਹੁਤ ਮੇਰੇ ਬਾਈ ਲੱਠੇ ਰੱਖੇ ਹੋਏ ਨੇ।
ਨਾ ਤੇਰੇ ਉੱਡਣ ਵਾਲੇ ਰੱਖੇ ਹੋਏ ਨੇ ਸਰਪੰਚ ਕਬੂਤਰ? ਲੱਠੇ ਨੇ। ਅੱਛਾ,
ਇਹ ਬੜੀ ਮਦੀਨਾ। ਹਾਂ, ਅੱਖ ਤੋਂ ਨਹੀਂ, ਅੱਖ ਤੋਂ ਨਹੀਂ ਯਾਰ, ਵਧੀਆ ਕੰਮ ਮੁੱਲ
ਹੈਗੀ ਪਰਖ ਤੈਨੂੰ ਪੂਰੀ ਸਰਪੰਚ ਇਹਨਾਂ ਦੀ?
ਪੂਰੀ ਪਰਖਾ ਬਾਈ ਕਬੂਤਰਾਂ ਦੀ।
ਅੱਛਾ,
1.5-1.5 ਲੱਖ ਦੇ ਕਬੂਤਰ ਵੇਚੇ ਨੇ ਬਾਈ।
ਤੈਂ ਫਾਇਦਾ ਪੂਰੀ ਗੱਲਬਾਤ
ਹਾਂ
ਫਿਰ ਤਾਂ ਘਲਾੜੀਆਂ ਪੂਰਾ ਯਾਰ।
ਐਂਟੀ ਆ। ਲੱਠੇ ਲੱਠੇ ਵਿੱਚ ਨੇ।
ਹਾਂ, ਲੱਠੇ ਵੇਚੇ ਨੇ ਬਾਈ।
ਅੱਛਾ,
3-3 ਹਜ਼ਾਰ ਦਾ, 4-4 ਹਜ਼ਾਰ ਦਾ ਕਬੂਤਰ ਵੇਚਿਆ ਬਾਈ ਮੈਂ ਇੱਕ।
ਠੀਕ ਹੈ,
ਇਕੱਠੇ ਵੇਚੇ ਤੇ ਕਿਹੜਾ 1.5 ਲੱਖ ਦੇ। ਗੱਡੀ ਲਿਆਇਆ ਮੈਂ ਆਲਟੋ 1.5 ਲੱਖ ਦੇ ਕਬੂਤਰ ਵੇਚ ਕੇ
ਠੀਕ ਆ ਜੀ।
ਅੱਛਾ,
ਕਬੂਤਰਾਂ ਤੋਂ ਗੱਡੀ ਲਿਆਂਦੀ ਸਰਪੰਚ ਨੇ। ਠੀਕ ਆ।
ਬਿਜ਼ਨਸਮੈਨ ਦਿਮਾਗ।
ਤੇ ਬਾਕੀ ਆ ਬਈ ਬੱਕਰੀਆਂ ਤਾਂ ਆਉਂਦੀਆਂ ਆਉਂਦੀਆਂ ਨੇ, ਦੇਖੋ ਇੱਥੇ।
ਬਾਈ। ਕੰਮ ਫਿਰ ਹੁਣ ਜੇ ਆਪਾਂ ਕੰਮ ਉਹ ਕਰੀਦਾ ਵੀ ਜਿਹਦੇ 'ਚ ਪੈਸਾ ਬਣੇ।
ਤੇ ਉਹ ਨਿੰਬੂ ਪਾਣੀ ਵਾਲਾ ਵੀ ਆ ਗਿਆ ਬਾਈ ਅੱਜ ਹੈ।
ਉਧਰ ਤੂੰ ਬਾਈ ਆਏ, ਉਧਰ ਨੂੰ ਇਹ ਦਿਖਾ ਦਿੰਦੇ, ਆਜੋ।
ਚਲੋ ਹਾਂ ਹਾਂ, ਇਹਦੀ ਕਿਹੜਾ ਕਰ।
ਪੂਰੀ ਮੰਡੀ ਭਰੀ ਹੋਈ ਆ ਬਾਈ ਜੀ। ਸਾਰੇ ਵਪਾਰੀ ਵੀਰਾਂ ਨੂੰ, ਪਾਲੀ ਵੀਰਾਂ ਨੂੰ ਬੇਨਤੀ ਆ, ਸਾਰੇ ਮੰਡੀ ਤੇ, ਸਹੌਲੀ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ। ਹਰ ਐਤਵਾਰ ਦੀ ਮੰਡੀ ਆ ਬਾਈ।
ਤੇ ਇੱਧਰ ਆਹ ਦੇਖੋ, ਆਹ ਖੜੇ ਨੇ ਬੱਕਰੀਆਂ ਲਈ, ਆਹ ਮੰਜੇ ਪਏ ਨੇ ਹੈ। ਇਹਨਾਂ ਦਾ ਕਿਰਾਇਆ ਕਰੂਆ ਕੀ ਆ ਫਿਰ?
ਆ ਬਾਈ ਮੰਜੇ ਬਾਈ, ਇਹ ਤਾਂ ਜਿਵੇਂ ਹੁਣ 200 ਰੁਪਿਆ ਤੰਬੂ ਦਾ ਬਾਈ, ਉਹਦੇ ਨਾਲ ਮੰਜਾ ਫਰੀ ਆ।
ਹਾਂ, ਉਹਦੇ ਵਿੱਚ ਮੰਜਾ ਇੱਕ, ਕੁਰਸੀ।
ਹਾਂ, ਕੁਰਸੀ ਵੀ ਆ ਬਾਈ, ਆ ਕੁਰਸੀਆਂ ਪਈਆਂ ਨੇ।
ਅੱਛਾ,
ਜਿਹੜੇ ਕਿਸੇ ਵੀਰ ਨੇ ਕੁਰਸੀ ਲੈਣੀ ਆ, ਉਹ ਬਾਈ ਉਹ ਬੱਕਰੇ ਖੜੇ ਹੈਂ, ਚਲੋ ਕਰਦੇ ਆ, ਇੱਕ ਮਿੰਟ ਤਾਂ ਰੁਕੋ।
ਇਹ ਦਿੰਦੇ ਨਿੰਬੂ ਪਾਣੀ, ਨਿੰਬੂ ਪਾਣੀ ਵੀ ਆ ਤੇ ਬਾਕੀ ਆ ਹਾਰ ਸ਼ਿੰਗਾਰ ਵਾਲੀਆਂ ਦੁਕਾਨਾਂ ਤੇ ਇੱਧਰ ਆਹ ਮੈਨੂੰ ਲੱਗਦਾ ਪਕੌੜੇ ਚਲਾਉਣਗੇ ਨਾ ਸਰਪੰਚ,
ਆਹ ਦੇ ਬਾਈ ਪਕੌੜਿਆਂ ਵਾਲੇ ਆ ਗਏ ਹੈਂ।
ਪਕੌੜਿਆਂ ਵਾਲੇ ਆ ਗਏ। ਬਾਕੀ ਇੱਧਰ ਬੱਕਰੀਆਂ ਖੜੀਆਂ ਨੇ ਬਾਈ, ਤੇ ਆ ਜਾਓ, ਆਹ ਦੇਖੋ ਆਈ ਜਾਂਦੀਆਂ ਨੇ ਬੱਕਰੀਆਂ ਹਜੇ।
ਹੋਰ ਬਾਈ?
ਹਾਰ ਚ ਆਇਆ ਬਾਈ, ਬੱਕਰੀਆਂ ਲੈਣ ਖਾਤਰ ਆਇਆ ਸੀ ਇਹ।
ਲੈ ਸਰਪੰਚ, ਆਪਾਂ ਤੇਰੀ ਪਿੱਛੇ ਪਗਾਤੀ ਹੈ 9500 ਤੇ ਰੱਖ ਦੇ।
ਹਾਂਜੀ,
ਮੈਂ ਤੁਰਨ
ਬਹੁਤ ਵਧੀਆ ਗੱਲ।
ਪਰਚੀ ਕਰਾ ਦਿਓ ਜੀ, ਇਹਨਾਂ ਤੋਂ ਕਹੇ ਪਰਚੀ ਕਰਾ ਲਓ ਬਸ।
ਲੱਗਿਆ ਸੀ।
ਚਲ ਪਰਚੀ ਵਾਲੀ ਤਾਂ ਕੋਈ ਗੱਲ ਨਹੀਂ, ਬਹੁਤ ਵਧੀਆ ਹੋ ਗਿਆ ਯਾਰ। ਨਵੇਂ ਬੰਦੇ ਨੂੰ ਪਤਾ ਕੀ ਆ, ਉਹ 5-400 ਦੀ ਗੱਲ ਨਹੀਂ ਹੁੰਦੀ, ਨਵੇਂ ਬੰਦੇ ਦਾ ਫਾਇਦਾ ਕਰਨਾ ਚਾਹੀਦਾ, ਇਹ ਤਾਂ ਹੀ ਕੰਮ ਕਰਨਗੇ।
ਨਹੀਂ, ਠੀਕ ਹੈ ਜੀ।
ਐ ਨਾ ਨਾ ਕਰੋ
ਮੈਂ ਕਹਿਤਾ ਜੀ ਪਰਚੀ ਕਹਿਤਾ ਨਾ, ਪਰਚੀ ਕਰਾਉਣਗੇ ਬਸ, ਗੱਲ ਖਤਮ ਹੈ ਜੀ।
ਹੈਂ।
ਰੇਟ ਤਾਂ ਉਨਾ ਹੀ ਆ, ਤੁਸੀਂ ਕਿਹਾ ਸੀ 9500 ਰੁਪਏ।
ਨਹੀਂ, ਪਰਚੀ ਮੇਰੀ ਆਪਦੀ, ਤੇਰੀ ਆ।
ਦੇਖੋ ਫਿਰ
ਨਹੀਂ ਨਹੀਂ, ਫਿਰ ਰਹਿ ਨਾ, ਮੈਂ ਤਾਂ
ਚੱਲ ਕੀ 200
9300 ਹੀ ਰਹਿ ਗਏ ਜੀ।
ਤੈਨੂੰ ਆਖਿਆ ਤੂੰ ਨਹੀਂ
ਉਹ ਵੀਰੇ ਦਾ ਕਹਿੰਦਾ ਇਹ ਕਰਾ ਦਾਂਗੇ
ਰੁਪਏ ਦੀ ਮਸਲਾ,
ਹੈ।
ਮੈਂ।
ਮੈਂ ਕਰਾ ਦਿੰਦਾ, ਪਹਿਲਾਂ ਗੱਲ ਹੋਈ ਹੈ ਵੀਰੇ, ਕਿਹਾ ਉਹ ਬੱਚਾ ਮੁੰਡਾ ਕਿੱਥੇ ਆ ਜਿਹੜਾ ਆਪਾਂ ਸੌਦਾ ਕਰਾਉਣਾ ਸੀਗਾ,
ਨਹੀਂ ਫਿਰ ਉਹ ਲਾ ਦਿਓ ਯਾਰ ਉਹਨੂੰ, ਲਾ ਦੇ ਯਾਰ ਤੂੰ ਤਾਂ ਯਾਰ ਤੂੰ
ਚੱਲ 200 ਰੁਪਏ ਪਿੱਛੇ ਕਾਹਨੂੰ ਉਹ ਕਰਦੇ ਹੋ ਜੀ?
ਕਰਾ ਦੇ ਸਰਪੰਚ।
ਤਾਂ 200 ਦੀ ਬਰਕਤ ਗਿਆ
ਕਰਾ ਦਿਓ ਤੁਸੀਂ ਪਰਚੀ, ਕਿਉਂ ਗਲਤ ਕੰਮ ਕਰਦੇ ਹੋ?
ਤਾਂ
ਬਾ ਕਰਾ ਦੇਣਗੇ ਇਹ ਪਰਚੀ, ਕਰਾ ਦੇਣਗੇ ਪਰਚੀ,
ਪਰਚੀ ਕਰਾਉਣਗੇ। ਇਹੀ ਗੱਲ ਹੋਈ ਸੀ, 9500 ਰੁਪਏ ਦੇ ਦਿਓ, ਪਰਚੀ ਕਰਾ ਲੈਣਗੇ ਆਪਦੀ।
150 ਦੀ ਗੱਲ ਹੁੰਦੀ ਆ ਯਾਰ ਵੱਡੇ ਵੀਰ।
ਕਰਾ ਦੇਣਗੇ।
ਵੀਰੇ ਸਾਨੂੰ 100 200 ਹੀ ਬਚਣਾ
ਤਾਂ ਪਹਿਲਾਂ ਵੀ ਐਵੇਂ
ਉਹ 200 ਦਾ ਹੀ ਮਸਲਾ ਕਰਾਉਣਗੇ ਜੀ।
ਤੇਰੇ ਸਾਹਮਣੇ ਆ।
ਚਲੋ ਤੁਸੀਂ ਦਿਓ ਪੈਸੇ।
ਰੱਜ ਦੇਖ ਕੇ ਮੈਂ ਕਰਨਾ।
ਉਹ ਕੀ ਗੱਲ ਆ 200 ਪਿੱਛੇ, ਦੇ ਦੋ ਦੇ ਦੋ ਦੇ ਦੋ।
ਕੁਛ ਨਹੀਂ ਹੁੰਦਾ ਯਾਰ, ਇਹ ਮੋੜੀ ਤਾਂ ਨਹੀਂ ਜਰਾ ਮਾਲ ਲੱਦ ਕੇ ਤੁਸੀਂ ਉਹ ਕਰਤਾ।
ਆ ਇੱਧਰ ਨੂੰ ਦੇਖੋ ਬਾਈ, ਹੈਂ ਆਹ ਰੋਡ ਆ ਬਾਈ ਆਪਣਾ ਨਾਭਾ ਭਾਦਸੋਂ ਰੋਡ ਆ, ਇਹ ਬੜਾ ਰੋਡ ਆ ਨਾਭੇ ਵਾਲਾ।
ਹਾਂ, ਇਹ ਜੂਸ ਵਾਲੀ ਪਾਸੋਂ ਤੋਂ ਵੱਡਾ ਰੋਡ ਠੀਕ ਆ। ਬਾਕੀ ਆ ਕੁਲਚਿਆਂ ਕੁਲਚਿਆਂ ਵਾਲੇ ਪਹੁੰਚਦੇ ਆ।
ਆਹ ਕੁਲਚੇ ਵਾਲਾ ਬਾਈ ਉਧਰ ਲਾ ਲਾ ਤੂੰ ਇਹ ਟੇਪ ਉਰੇ, ਪਤਾ ਕੀ ਆ, ਜੇ ਉਧਰਲੇ ਪਾਸੇ ਲਾ ਲੈ ਭਾਈ ਬਣ ਕੇ, ਗਾਹਾਂ ਲਾ ਲਾ ਕਿਸੇ ਤੰਬੂ ਥੱਲੇ,
ਖਾਣ ਪੀਣ ਵਾਲੇ ਨੇ ਉਧਰ ਨੂੰ ਜਾਣਾ ਕਿਉਂਕਿ ਲੰਗਰ ਫਾਇਦਾ ਹੋ ਜਾਣਾ।
ਆ ਇੱਥੇ ਲਿਖਾਈ ਹੁੰਦੀ ਆ ਹੈਂ ਬਾਈ,
ਅੱਗੇ ਲਾ ਲਾ ਦੇਖ ਕੇ ਜਿੱਥੇ ਤੈਨੂੰ ਸਹੀ ਲੱਗਦਾ।
ਇੱਥੇ ਲਿਖਾਈ ਹੁੰਦੀ ਆ ਬਾਈ, ਲਿਖਾਈ ਕਰਾਉਣ ਆਇਆ।
ਲਓ ਜੀ,
ਕੀ ਵੇਚਿਆ ਬਾਈ ਤੈਂ?
ਬੱਕਰੇ ਵੇਚ ਰਹੇ ਦੋ।
ਦੋ ਬੱਕਰੇ ਵੇਚੇ ਸੀ, ਠੀਕ ਆ। ਇੱਥੇ ਲਿਖਾਈ ਹੋ ਜਾਂਦੀ ਆ ਬਾਈ ਐ 100-100 ਰੁਪਈਆ, ਠੀਕ ਹੈ।
ਸਿਲਕਾ ਹੈਗਾ ਬਾਈ ਘਰੇ ਪਿਆ ਪਿਆ, ਉਹ ਟਰਾਲੀ ਫਿਰ ਦਾਣਿਆਂ ਕਰਕੇ ਕਣਕ ਨਹੀਂ ਵਢਾਈ ਚੱਲ ਰਹੀ, ਟਰਾਲੀ ਦੇ ਵਿੱਢ ਲੱਗੇ।
ਅੱਜ ਉਰੇ ਲੈ ਕੇ ਨਹੀਂ ਆਇਆ ਛਿਲਕਾ ਸਰਪੰਚ।
ਹਾਂ ਘਰੇ ਤੋਂ ਲੈ ਕੇ ਆਉਣਾ ਪੈਣਾ ਬਾਈ, ਸਾਰਾ ਸਮਾਨ ਪਿਆ ਘਰੇ।
ਆਇਆ
ਹਾਂ
ਤੇ
ਉਹ ਆ ਬੇਟਾ ਜਾਂਦਾ। ਸਿਲਕੇ ਦਾ ਕੱਟਾ ਕਿੰਨੇ ਦਾ? ਸਿਲਕੇ ਦਾ ਘਰ ਨੂੰ ਜਾਣਾ
ਛਿਲਕੇ ਦਾ ਕੱਟਾ ਕਿੰਨੇ ਦਾ?
3500 ਰੁਪਏ ਕੁਆਂਟਲ ਆ।
ਲੈ ਸੋਇਆਬੀਨ ਦਾ।
ਹਾਂ ਛੋਲੇ
ਇਧਰ ਰਾਮੂ ਵਰਗੇ ਪਹੁੰਚਿਆ ਬਾਈ, ਵੱਲੂ ਵਪਾਰੀ, ਹੋਰ ਵਾਹਵਾ ਵਪਾਰੀ ਪਹੁੰਚੇ ਹੋਏ ਨੇ ਬੱਕਰੀਆਂ ਲੈ ਕੇ, ਤਾਂ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ।
ਨਹੀਂ ਜੀ ਨਹੀਂ, 25 ਕਿਲੋ ਦਾ, 25 ਤੱਕ 20 ਦਾ, 20 ਕਿਲੋ ਦਾ ਬਾਈ ਰੋਜ਼ ਦੇ ਰੇਟ ਨੇ ਹਰ ਚੀਜ਼ ਦੇ।
ਲੈ ਸਰਪੰਚ ਧੰਨਵਾਦ ਕਰਦੇ ਬਾਈਆਂ ਦਾ।
ਇੱਧਰ ਨੂੰ ਧੰਨਵਾਦ ਬਾਈ ਜਿਹੜੇ ਸਾਡਾ ਲਾਈਵ ਦੇਖਦੇ ਨੇ ਵੀਰੇ, ਬਹੁਤ ਧੰਨਵਾਦ ਆ ਵੀਰੇ।
ਆ ਪਹੁੰਚਿਆ ਰਾਮੂ ਹਨਾ,
ਹਾਂ ਰਾਮੂ ਖੜਾ ਬਾਈ ਇਹਦਾ ਮਾਲ।
ਇਹਦਾ ਮਾਲ ਆ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਚੜ੍ਹਦੀ ਕਲਾ ਵੀਰ, ਹੁਕਮ ਕਰੋ। ਅੱਜ ਸੰਤੁਸ਼ਟ ਹੋ? ਅੱਜ ਤਾਂ ਨਹੀਂ ਕੋਈ ਘਾਟ ਘਾਟ ਤਾਂ ਨਹੀਂ ਕੋਈ?
ਤੰਬੂ ਠੰਡੇ ਨੇ ਨਾ।
ਮੰਜਾ ਵੀ ਹੋਰ ਲੈਣਾ, ਮੰਜਾ ਹੋਰ ਲੈ ਲਓ ਜੇ ਇੱਕ ਬੰਦੇ ਨੇ ਰੈਸਟ ਕਰਨੀ ਆ। ਕੁਰਸੀ ਲੈਣੀ ਆ, ਕੁਰਸੀ ਲੈ ਲਓ। ਠੰਡਾ ਉਹ ਚ ਬਰਫ਼ ਪਵਾਤੀ ਬਾਈ, ਬਰਫ਼ ਪਵਾਤੀ ਟੈਂਕਰ ਚ।
ਬਾਂਸ ਲੈਣਾ, ਬਾਂਸ ਲੈ। ਪਾਣੀ 'ਚ ਬਰਫ਼।
ਹਾਂ, ਉਹਦੇ ਚ ਕੁਆਂਟਲ ਬਰਫ਼ ਪਵਾਤੀ।
ਰਾਮ ਰਾਮੂ, ਮੰਜਾ ਹੋਰ ਲੈਣਾ, ਕੁਰਸੀ। ਬਈ ਵੱਧ ਤੋਂ ਵੱਧ ਪਹੁੰਚਿਆ ਕਰੋ ਸਹੌਲੀ ਬੱਕਰੀਆਂ ਦੀ ਮੰਡੀ ਤੇ, ਹਰ ਐਤਵਾਰ ਨੂੰ ਲੱਗਦੀ ਆ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਥੋੜਾ ਜਿਹਾ ਸੀਜ਼ਨ ਦਾ ਪ੍ਰਭਾਵ ਹੋਊਗਾ। ਉਹ ਯਾਰ ਖੱਸੀ ਆ ਦੇ ਉਰੇ ਬੱਕਰੇ ਤਾਂ ਖੜੇ ਤੇ।
ਠੀਕ ਹੈ ਸਰਪੰਚ।
ਠੀਕ ਆ ਬਾਈ ਜੀ।